ਕਹਿੰਦੇ ਆ ਕਿ ਤੁਸੀਂ ਆਪਣਾ ਭਵਿੱਖ ਨਹੀਂ ਬਦਲ ਸਕਦੇ ਕਦੀ ਵੀ, ਪਰ ਤੁਸੀਂ ਆਪਣੀਆਂ ਆਦਤਾਂ ਬਦਲ ਸਕਦੇ ਜੇ। ਤੇ ਜੇ ਅਸੀਂ ਆਪਣੀਆਂ ਆਦਤਾਂ ਬਦਲ ਲੈਂਦੇ ਆਂ ਤੇ ਆਦਤਾਂ ਸਾਡਾ ਭਵਿੱਖ ਦੁਬਾਰਾ ਬਦਲ ਦਿੰਦੀਆਂ, ਦੁਬਾਰਾ ਨਵਾਂ ਬਣਾ ਦਿੰਦੀਆਂ। ਬਾਹਰ ਲਿਖ ਦਿੱਤਾ ਕਿ ਮੇਰੇ ਘਰ 'ਚ ਕੋਈ ਨਾ ਆਵੇ, ਮੇਰੇ ਅੰਦਰ ਕੋਈ ਨਾ ਆਵੇ, ਮੈਂ ਬਹੁਤ ਦੁਖੀ ਹਾਂ। ਤੇ ਜੇਹੜੇ ਪੜ੍ਹੇ ਲਿਖੇ ਸਮਝਦਾਰ ਰਿਸ਼ਤੇਦਾਰ ਸੀਗੇ, ਅਸੀਂ ਪਿੰਡ ਛੱਡ ਕੇ ਸ਼ਹਿਰਾਂ ਨੂੰ ਗਏ ਤੇ ਕਸਬੇ ਜੇਹੜੇ ਆ ਉਹ ਸ਼ਹਿਰ ਹੋ ਗਏ ਔਰ ਪਿੰਡ ਆ ਜੇਹੜੇ ਉਹ ਅੱਜ ਵੀ ਖੜ੍ਹੇ ਸਾਨੂੰ ਉਡੀਕਦੇ ਆ ਯਾਨੀ ਕਿ। ਔਰ ਜਦੋਂ ਉਹ ਵਿਛੜਦੇ ਆ ਤੇ ਐਂ ਲੱਗਦਾ ਕਿ ਉਹ ਆਪਣਾ ਇੱਕ ਖਲਾ ਛੱਡ ਗਏ ਆ, ਖਾਲੀਪਨ ਛੱਡ ਗਏ ਆ। ਔਰ ਇਸ ਖਲਾ ਨੂੰ ਭਰਨ ਵਾਸਤੇ ਬੜਾ ਟਾਈਮ ਲੱਗਦਾ, ਵਕਤ ਲੱਗਦਾ। ਇਹ ਗਹਿਰੇ ਖੱਪੇ ਜੇਹੜੇ ਆ, ਇਹ ਨਹੀਂ ਛੇਤੀ ਭਰਦੇ। ਜੇਹੜੀ ਚੀਜ਼ ਸਾਨੂੰ ਹਾਸਲ ਨਹੀਂ ਨਾ ਹੁੰਦੀ, ਉਹ ਸਾਨੂੰ ਬੇਚੈਨ ਕਰਦੀ ਆ, ਤੜਫਾਉਂਦੀ ਆ। ਸਾਡੀ ਭਟਕਣ ਜੇਹੜੀ ਆ, ਉਹ ਭਟਕਦੀ ਆ ਔਰ ਸਾਡੀ ਤ੍ਰਿਸ਼ਨਾ ਉਸ ਚੀਜ਼ ਦੇ ਲਾਲਚ ਦੇ ਵਿੱਚ, ਜੇਹੜੀਆਂ ਲਾਲਸਾਵਾਂ ਦਾ ਮਾਰੂਥਲ ਆ, ਉਹਦੇ 'ਚ ਖੱਜਲ ਹੁੰਦੀ ਰਹਿੰਦੀ ਐ। Hum ਫਰਾਜ ਸ਼ੇਰੋਂ ਸੇ ਆਪਨਾ ਦਿਲ ਭਰਤੇ ਹੈਂ, ਕਿਆ ਕਰੇਂ ਮਸੀਹਾ ਕੋ ਜਬ ਦਵਾ ਨਹੀਂ ਮਾਲੂਮ। ਸਵੇਰ ਦਾ ਟਾਈਮ ਆ, ਇਹ ਫਰਾਜ ਸਾਹਿਬ ਦਾ ਸ਼ੇਰ ਆ ਜਿਹਦੇ ਨਾਲ ਮੈਂ ਸਵੇਰ ਦੀ ਆਗਾਜ਼ ਕੀਤਾ, ਨਵੀਂ ਸਵੇਰ ਦਾ। ਤੇ ਦੋਸਤੋ, ਜਿੱਥੇ ਜਿੱਥੇ ਵੀ ਮੇਰੇ ਚੈਨਲ ਨੂੰ ਝੰਗ ਦੀ ਰਾਹ ਨੂੰ ਵੇਖ ਰਹੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਜਿਉਂਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਵੇਰ ਦਾ ਟਾਈਮ ਆ ਦੋਸਤੋ, ਤੇ ਮੇਰਾ ਉਹੀ ਵਕਤ ਆ ਸਵੇਰ ਦੀ ਐਕਸਰਸਾਈਜ਼ ਦਾ, ਸਵੇਰ ਦੀ ਸੈਰ ਦਾ, ਤੇ ਮੈਂ ਤੁਹਾਡੇ ਰੂਬਰੂ ਹਾਜ਼ਰ ਹਾਂ। Hum ਸ਼ੇਰੋਂ ਸੇ ਫਰਾਜ ਦਿਲ ਭਰਤੇ ਹੈਂ। ਤੇ ਸਵੇਰ ਦੀ ਜੇਹੜੀ ਮੇਰੀ ਤੁਹਾਡੇ ਨਾਲ ਗੁਫ਼ਤਗੂ ਹੁੰਦੀ ਆ, ਗੱਲਬਾਤ ਹੁੰਦੀ ਆ, ਇਹਦਾ ਆਰੰਭ ਕਿਸੇ ਨਾ ਕਿਸੇ ਸ਼ਾਇਰ ਦੀ ਸ਼ਾਇਰੀ ਤੋਂ, ਕਿਸੇ ਚੰਗੇ ਸ਼ੇਰ ਤੋਂ, ਕਿਸੇ ਚੰਗੀ ਦਾਨਿਸ਼ਵਰ ਦੀ ਕਿਸੇ ਗੱਲਬਾਤ ਤੋਂ ਮੈਂ ਲੈ ਕੇ ਅੱਗੇ ਤੁਰਦਾ, ਤੇ ਤਾਂ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰ ਸਕਾਂ, ਇੱਕ ਰਾਬਤਾ ਬਣਾ ਸਕਾਂ। ਤੇ ਆਜੋ ਕਰਦੇ ਆਂ ਆਪਾਂ ਕੋਈ ਛੋਟੀ ਛੋਟੀ ਗੱਲਬਾਤ ਕਰਦੇ ਰਹਿੰਦੇ ਆਂ, ਤੇ ਤਾਂ ਕਿ ਮੈਂ ਤੁਹਾਡੇ ਨਾਲ ਬਣਿਆ ਰਹਿ ਸਕਾਂ ਤੇ ਤੁਸੀਂ ਮੇਰੇ ਨਾਲ ਬਣੇ ਰਹਿ ਸਕੋ। अब मैं राशन की कतारों में नज़र आता हूँ, अपने खेतों से बिछड़ने की सज़ा पाता हूँ। ਕਿਆ ਖੂਬਸੂਰਤ ਸ਼ੇਰ ਆ, ਬੜੀ ਪਿਆਰੀ ਗਜ਼ਲ ਆ, ਜਗਜੀਤ ਸਿੰਘ ਹੋਣਾਂ ਗਾਈ ਹੈ ਇਹ। अब मैं ਰਾਸ਼ਨ ਕੀ ਕਤਾਰੋਂ में ਨਜ਼ਰ आता ਹੂੰ। ਦੋਸਤੋ, ਅਸੀਂ ਪਿੰਡ ਛੱਡ ਕੇ ਸ਼ਹਿਰਾਂ ਨੂੰ ਗਏ ਤੇ ਕਸਬੇ ਜੇਹੜੇ ਆ ਉਹ ਸ਼ਹਿਰ ਹੋ ਗਏ ਔਰ ਪਿੰਡ ਆ ਜੇਹੜੇ ਉਹ ਅੱਜ ਵੀ ਖੜ੍ਹੇ ਸਾਨੂੰ ਉਡੀਕਦੇ ਆ। ਤੇ ਜਦੋਂ ਕੋਈ ਪਿੰਡ ਦਾ ਕਿਸਾਨ ਸਬਜ਼ੀ ਮੁੱਲ ਲੈਂਦਾ ਜਾਂ ਉਹ ਰਾਸ਼ਨ ਦੀ ਦੁਕਾਨ 'ਚ ਖੜ੍ਹਾ, ਹੋਰ ਵੀਰ ਜੀ ਕੀ ਹਾਲ ਆ? ਖੜ੍ਹਾ ਹੁੰਦਾ ਤੇ ਉਹ ਇੱਕ ਦੁਖਦਾਈ ਚੀਜ਼ ਹੁੰਦੀ ਆ, ਪੀੜ ਹੁੰਦੀ ਆ। ਹੱਥੀਂ ਵੰਡਣ ਵਾਲਾ ਬੁੱਕਾਂ ਭਰ ਭਰ ਕੇ, ਤੇ ਕਿਸਾਨ ਜਦੋਂ ਖੁਦ ਅਨਾਜ ਦੀ ਮੁਹਤਾਜੀ ਦੀ ਲਾਈਨ 'ਚ ਖੜ੍ਹ ਜਾਵੇ ਤੇ ਦਰਦਨਾਕ ਪੀੜ ਤੇ ਹੈ ਹੀ ਆ। ਕਿਸਾਨੀ ਕੋਈ ਮਾੜਾ ਧੰਦਾ ਨਹੀਂ ਸੀ, ਕਿਸਾਨੀ ਬਹੁਤ ਵਧੀਆ ਚੀਜ਼ ਸੀ ਤੇ ਸਿਆਣੇ ਵੀ ਕਿਸੇ ਟਾਈਮ ਜਿਹੜੀ ਕਿਸਾਨੀ ਨੂੰ ਬਹੁਤ ਵਧੀਆ ਚੀਜ਼ ਮੰਨਦੇ ਸੀ, ਪਰ ਇੱਕ ਅੰਨ੍ਹੇਵਾਹ ਦੀ ਲੁੱਟ ਖਸੁੱਟ ਨੇ ਵਪਾਰੀ ਦੀ ਨੇ ਤੇ ਮਿਲੀ ਭੁਗਤ ਨੇ ਸਰਕਾਰਾਂ ਦੀ ਨੇ ਕਿਸਾਨ ਨੂੰ ਬੇਹਾਲ ਕਰਤਾ। ਇਹ ਅੱਗੇ ਵੀ ਮੈਂ ਕਰਦਾ ਹੁੰਦਾ ਗੱਲ, ਕਿਉਂਕਿ ਮੈਂ ਇਹ ਦਰਦ ਆਪਦੇ ਪਿੰਡੇ ਤੇ ਹੰਢਾਇਆ। ਤੇ ਮੈਂ ਉਹਨਾਂ ਨੂੰ ਅਪੀਲ ਕਰਦਾ, ਰਾਸ਼ਨ ਦੀਆਂ ਦੁਕਾਨਾਂ ਜਿਹੜੇ ਖੜ੍ਹੇ ਰਹਿੰਦੇ ਆ, ਵੀ ਨਾ ਖੜ੍ਹੋ ਰਾਸ਼ਨ ਦੀਆਂ ਦੁਕਾਨਾਂ 'ਚ, ਕੋਈ ਨਹੀਂ, ਥੋੜ੍ਹੀ ਖਾ ਲਓ, ਵਾਪਸ ਆ ਕੇ ਆਪਣੀ ਇਸ ਜ਼ਮੀਨ ਨੂੰ, ਇਹਦੀ ਕੋਈ ਗੱਲ ਨਹੀਂ। ਅੱਜ ਸਾਡੇ ਰੇਟ ਮਰੇ ਆ, ਸਾਡੇ ਆਕਾ ਜਿਹੜੇ ਆ ਉਹ ਮਰਦੇ ਜਾਂਦੇ ਆ, ਜ਼ਮੀਨਾਂ ਤਾਂ ਨਹੀਂ ਮਰੀਆਂ। ਸਾਡੀ ਆਸ ਨਹੀਂ ਮਰਨੀ ਚਾਹੀਦੀ, ਕਿਉਂਕਿ ਸਾਡੇ ਕੋਲ ਜਿਹੜੇ ਬੀਜ ਨੇ ਉਹ ਸਾਡੀ ਆਸ ਦਾ ਪ੍ਰਤੀਕ ਨੇ। ਇਹ ਤੇ ਰਾਖ ਦੀ ਢੇਰੀ ਥੱਲੇ ਵੀ ਜਿੰਦਾ ਰਹਿ ਜਾਂਦੇ ਆ ਤੇ ਦੁਬਾਰਾ ਫਸਲਾਂ ਲਹਿਰਾਉਣ ਲੱਗ ਪੈਂਦੀਆਂ। ਤੇ अब मैं राशन की कतारों में खड़ा नज़र आता हूँ। ਨਾ ਰਾਸ਼ਨ ਦੀ ਕਤਾਰਾਂ 'ਚ ਖੜ੍ਹੇ ਰਹੀਏ। ਦੋਸਤੋ, ਮੈਂ ਪਿਛਲੇ ਦਿਨੀਂ ਨਾ ਡਾਕਟਰ ਅਬਦੁਲ ਕਲਾਮ ਸਾਹਿਬ ਦੀ ਜੀਵਨੀ ਪੜ੍ਹ ਰਿਹਾ ਸੀ, ਅਗਨੀ ਪੰਖ, ਤੇ ਉਹ ਬਹੁਤ ਸਾਰੀਆਂ ਬੜੀਆਂ ਉਹਨਾਂ ਦੀਆਂ ਜਿਹੜੀਆਂ ਜੀਵਨ ਤੋਂ ਦੀਆਂ ਗੱਲਾਂ ਜਿਹੜੀਆਂ, ਉਹ ਸਾਨੂੰ ਸਿੱਖਣ ਦੀ ਲੋੜ ਆ। ਔਰ ਕੋਈ ਐਵੇਂ ਨਹੀਂ ਮਹਾਨ ਬਣ ਜਾਂਦਾ। ਮਹਾਨ ਬਣਨ ਵਾਸਤੇ ਬੜੀ ਘਾਲਣਾ ਘੱਲਣੀ ਪੈਂਦੀ, ਬੜੀ ਤਪੱਸਿਆ ਕਰਨੀ ਪੈਂਦੀ ਆ। ਉਹ ਕੋਈ ਵੀ ਖੇਤਰ ਹੋਵੇ, ਜਦੋਂ ਤੁਸੀਂ ਉਹਨੂੰ ਡੈਡੀਕੇਟ ਹੋ ਜਾਂਦੇ ਜੀ ਨਾ, 100% ਤੋਂ ਵੀ ਉੱਪਰ ਤੁਸੀਂ ਆਪਣਾ ਦੇਣ ਲੱਗ ਪੈਂਦੇ ਜੇ, ਫੇਰ ਉੱਥੇ ਜਾ ਕੇ ਕੋਈ ਥੋੜ੍ਹੀ ਬਹੁਤੀ ਗੱਲ ਬਣਦੀ। ਉਹ ਕੋਈ ਵੀ ਖੇਤਰ ਕਿਸੇ ਵੀ ਚੀਜ਼ ਦਾ ਹੋਵੇ, ਚਾਹੇ ਦੁਨੀਆ ਦਾ। ਤੇ ਡਾਕਟਰ ਸਾਹਿਬ ਕਹਿੰਦੇ ਆ ਕਿ ਤੁਸੀਂ ਆਪਣਾ ਭਵਿੱਖ ਨਹੀਂ ਬਦਲ ਸਕਦੇ ਕਦੀ ਵੀ, ਪਰ ਤੁਸੀਂ ਆਪਣੀਆਂ ਆਦਤਾਂ ਬਦਲ ਸਕਦੇ ਜੀ। ਤੇ ਜੇ ਅਸੀਂ ਆਪਣੀਆਂ ਆਦਤਾਂ ਬਦਲ ਲੈਂਦੇ ਹਾਂ ਤੇ ਆਦਤਾਂ ਸਾਡਾ ਭਵਿੱਖ ਦੁਬਾਰਾ ਬਦਲ ਦਿੰਦੀਆਂ, ਦੁਬਾਰਾ ਨਵਾਂ ਬਣਾ ਦਿੰਦੀਆਂ। ਕਿੱਡੀ ਪਿਆਰੀ ਗੱਲ ਆ।
ਅਸੀਂ ਆਪਣੀਆਂ ਆਦਤਾਂ ਦੇ ਗੁਲਾਮ ਹੋ ਕੇ ਤੇ ਸਾਨੂੰ ਸਾਡੀਆਂ ਆਦਤਾਂ ਖੱਜਲ ਕਰਦੀਆਂ। ਕਈ ਵਾਰੀ ਸਾਡੇ ਕੋਲ اینے اہم موقعے ਹੁੰਦੇ ਆ, ਸਾਨੂੰ ਕਿਤੇ ਬਹੁਤ ਚੰਗੀ ਕੋਈ ਅਪਰਚੂਨਿਟੀ ਹੱਥ ਆ ਜਾਂਦੀ ਆ, ਪਰ ਸਾਡੀਆਂ ਆਦਤਾਂ ਜਿਹੜੀਆਂ ਮਾੜੀਆਂ ਹੁੰਦੀਆਂ, اوہ ਸਾਡਾ ਸਾਰਾ ਕੁਝ ਗਵਾ ਦਿੰਦੀਆਂ। ਚੋਰ ਚੋਰੀਓਂ ਚਲੇ ਜਾਂਦਾ, ਆਂਹਦੇ ਕਹਿੰਦੇ ਹੇਰਾ ਫੇਰੀ ਤੋਂ ਨਹੀਂ ਜਾਂਦਾ। ਤੇ ਸਾਡੀਆਂ ਆਦਤਾਂ ਜਿਹੜੀਆਂ ਵਾ, ਉਹ ਸਾਨੂੰ ਖੁਆਰ ਕਰਦੀਆਂ। ਅਸੀਂ ਕਿਉਂ ਨਾ ਅਹਿਦ ਕਰੀਏ ਤੇ ਆਪਣੀਆਂ ਆਦਤਾਂ ਜਿਹੜੀਆਂ ਉਹਨਾਂ ਨੂੰ ਬਦਲੀਏ, ਤੇ ਚੰਗੀਆਂ ਆਦਤਾਂ ਜਿਹੜੀਆਂ ਵਾ ਸਾਨੂੰ ਚੰਗੇ ਪਾਸੇ ਲੈ ਕੇ ਜਾਣਗੀਆਂ, ਔਰ ਬੁਰੀਆਂ ਆਦਤਾਂ ਵਾ ਉਹ ਸਾਨੂੰ ਬੁਰੇ ਪਾਸੇ ਲੈ ਕੇ ਜਾਣਗੀਆਂ। ਤੇ ਬੁਰੇ ਪਾਸੇ ਨੂੰ ਤੁਸੀਂ ਸਮਝਦੇ ਜੇ ਬੁਰਾ ਪਾਸਾ ਕੀ ਹੁੰਦਾ। ਤੇ ਕਈ ਵਾਰੀ ਅਸੀਂ ਛੋਟੀਆਂ ਛੋਟੀਆਂ ਮੁਸ਼ਕਲਾਂ ਤੋਂ ਘਬਰਾ ਕੇ ਉਹਨਾਂ ਕੰਮਾਂ 'ਚ ਹੱਥ ਪਾ ਦਿੰਦੇ ਹਾਂ ਜਿਨ੍ਹਾਂ ਨੂੰ ਅਸੀਂ ਸ਼ਾਰਟਕਟ ਸਮਝਦੇ ਹਾਂ। ਸ਼ਾਰਟਕਟ ਕੋਈ ਰਸਤਾ ਨਹੀਂ ਹੁੰਦਾ। ਜੇ ਸ਼ਾਰਟਕਟ ਰਸਤਾ ਹੁੰਦਾ ਤੇ ਸਾਰੀ ਦੁਨੀਆ 'ਚ ਸ਼ਾਰਟਕਟ ਹੀ ਬਣੇ ਹੁੰਦੇ, ਲੰਮੇ ਰਸਤੇ ਨਹੀਂ ਬਣਦੇ। ਤੇ ਕਿੰਨੀਆਂ ਤੁਸੀਂ ਰਸਤੇ ਜਿਹੜੇ ਆ ਪਹਾੜਾਂ ਦੇ ਵਿੱਚ ਫਿਰ ਸਿੱਧੇ ਸ਼ਾਰਟਕਟ ਹੀ ਰਸਤੇ ਬਣਾ ਲਏ ਜਾਂਦੇ, ਇੰਨੀਆਂ ਘੁਮਾਉਦਾਰ ਸੜਕਾਂ ਬਣਾਉਣ ਦੀ ਲੋੜ ਨਹੀਂ ਸੀ, ਕਿਉਂਕਿ ਰਸਤੇ ਆ ਜਿਹੜੇ ਉਹੀ ਰਸਤੇ ਤੇ ਰਿਸ਼ਤੇ ਬੜੀ ਪਾਕੀਜ਼ਗੀ ਦਾ ਮਰਕਜ਼ ਹੁੰਦੇ ਆ। ਇਹਨਾਂ ਨੂੰ ਬਚਾ ਕੇ ਰੱਖਣ ਦੀ ਲੋੜ ਆ ਸਾਨੂੰ ਆਪਣੀਆਂ ਆਦਤਾਂ। ਜੇ ਅਸੀਂ ਡਾਕਟਰ ਸਾਹਿਬ ਦੀ ਗੱਲ ਤੋਂ ਮੁਤਾਸਰ ਹੋਈਏ ਤੇ ਅਸੀਂ ਆਪਣੀਆਂ ਆਦਤਾਂ ਜਿਹੜੀਆਂ ਵਾ ਬਦਲ ਲਈਏ, ਤੇ ਸ਼ਾਇਦ ਆਦਤਾਂ ਸਾਡੀਆਂ ਸਾਨੂੰ ਬਦਲ ਦੇਣ, ਉਹ ਸਾਨੂੰ ਕਿਸੇ ਚੰਗੇ ਪਾਸੇ ਲੈ ਤੁਰਨ। دوستو، ਸ਼ਾਰਿਕ ਕੈਫੀ ਹੋਣਾਂ ਦਾ ਇੱਕ ਸ਼ੇਅਰ ਆ, "کمال یہ ہے کہ جب بھی کسی سے بچھڑے ہم، یہی لگا کہ یہ تو آخری محبت تھی۔" ਸਾਡਾ ਮਿਲਣਾ ਕਿਉਂਕਿ ਗਹਿਰਾ ਹੁੰਦਾ, ਜਿਹੜਾ ਬੰਦਾ ਦਿਲੋਂ ਸਾਫ਼ ਹੋਵੇ, ਉਹ ਬਿਨਾਂ ਗਰਜ ਤੋਂ ਕਿਸੇ ਦਾ ਦਰਵਾਜ਼ਾ ਖੜਕਾਉਂਦਾ, ਔਰ ਜੇ ਕਿਸੇ ਨੂੰ ਮਿਲਦਾ ਤੇ ਉਹ ਉਸ ਟਾਈਮ ਨਹੀਂ ਕਿ ਲੋੜ ਪਵੇ ਤੇ ਉਦੋਂ ਆਂਹਦੇ ਗਧੇ ਨੂੰ ਬਾਪ ਬਣਾ ਲਈਦਾ ਤੇ ਉਹ ਉੱਠ ਕੇ ਤੁਰ ਪਏ ਵੀ ਮੇਰੀ ਹੁਣ ਲੋੜ ਆ ਤੇ ਮੈਂ ਆਪਣੀ ਲੋੜ ਨੂੰ ਕੱਢਣ ਵਾਸਤੇ ਜਿਸ ਬੰਦੇ ਨੂੰ ਉਹ ਵੇਖਣਾ ਪਸੰਦ ਨਹੀਂ ਕਰਦਾ, ਉਸ ਬੰਦੇ ਦੇ ਜਾ ਕੇ ਦੜਕੜੀਆਂ ਕੱਢੇ ਤੇ ਆਪਣਾ ਮਤਲਬ ਕੱਢ ਕੇ ਤੇ ਫਿਰ ਚਲਦਾ ਬਣੇ ਤੇ ਦੁਬਾਰਾ ਗੱਲ ਉੱਥੇ ਆ ਜੇ ਰਬੜ ਵਾਂਗੂ ਜਿੱਥੋਂ ਤੁਰੀ ਸੀ। ਨਹੀਂ ਦੋਸਤੋ, ਕੋਈ ਇਨਸਾਨ ਹੈਗੇ ਆ ਜਿਹੜੇ ਬੇਪਨਾਹ ਮੁਹੱਬਤ ਰੱਖਦੇ ਦਿਲਾਂ 'ਚ, ਔਰ ਉਹਨਾਂ ਦਾ ਮਿਲਣਾ ਇੰਨਾ ਗਹਿਰਾ ਹੁੰਦਾ ਕਿ ਉਹ ਜਿਹਨੂੰ ਵੀ ਮਿਲਦੇ ਆ ਤੇ ਜਿੰਨਾ ਚਿਰ ਉੱਥੇ ਰਹਿੰਦੇ ਆ, ਉਹਨਾਂ ਦਾ ਪੂਰਾ ਇੱਕ ਔਰਾ ਉਹਨਾਂ ਦਾ ਰਹਿੰਦਾ, ਔਰ ਐਂ ਲੱਗਦਾ ਕਿ ਇਹਨਾਂ ਤੋਂ ਪਿਆਰੀ ਦੁਨੀਆ 'ਚ ਕੋਈ ਚੀਜ਼ ਨਹੀਂ ਗੀ। ਔਰ ਜਦੋਂ ਉਹ ਵਿਛੜਦੇ ਆ ਤੇ ਐਂ ਲੱਗਦਾ ਕਿ ਉਹ ਆਪਣਾ ਇੱਕ ਖਲਾ ਛੱਡ ਗਏ ਆ, ਖਾਲੀਪਨ ਛੱਡ ਗਏ ਆ। ਔਰ ਇਸ ਖਲਾ ਨੂੰ ਭਰਨ ਵਾਸਤੇ ਬੜਾ ਟਾਈਮ ਲੱਗਦਾ, ਵਕਤ ਲੱਗਦਾ। ਇਹ ਗਹਿਰੇ ਖੱਪੇ ਜਿਹੜੇ ਆ, ਇਹ ਨਹੀਂ ਛੇਤੀ ਭਰਦੇ। ਇਹ ਘਰਾਂ ਚੋਂ ਚੰਗੇ ਇਨਸਾਨ ਚਲ ਜਾਣ, تے ایہہ درد جیہڑا وا بڑی دور تک جاندا وا۔ اوہ چنگے انسان گھر دے والیاں واسطے ہی چنگے نہیں ہوندے، اوہ اس محلے واسطے وی چنگے ہوندے آ، اس گراں واسطے وی چنگے ہوندے آ، اس شہر واسطے وی چنگے ہوندے آ۔ پر ਜੱਗ ਮੈਂ ਉੱਤਮ ਕਾਢੀਏ ਵਿਰਲਾ ਕੇਈ ਕੇ, بہت گھٹ ہوندے ایہو جیہے۔ ایہہ شعر دی جیہڑی پختگی آ، بڑی مطلب گل کرن دی، شارق کیفی اوہناں نے بڑا کمال پرویا اس شعر دے وچ، تے میں کہیا چلو تہاڈے نال سانجھا ہی کر ویکھدے آں ایہنوں۔ ਜਲੀਲ ਮਾਨਕਪੁਰੀ ਹੋਣਾਂ ਦੀ ਇੱਕ ਬੜੀ ਪਿਆਰੀ ਗਜ਼ਲ ਆ। نہ خوشی اچھی ہے اے دل، نہ ملال اچھا ہے، یار جس بھی حال میں رکھتے ہیں وہی حال اچھا ہے۔ دوستو، جیہڑی چیز سانوں حاصل نہیں نا ہوندی، اوہ سانوں بے چین کردی آ، تڑفاؤندی آ۔ ساڈی بھٹکن جیہڑی آ، اوہ بھٹکدی آ، اور ساڈی ترشنا اس چیز دے لالچ دے وچ، جیہڑیاں لالساواں دا ماروتھل آ، اوہدے چ کھجل ہوندی رہندی اے۔ کتے جے سانوں ساڈی جیہڑی آ خواہش آ پوری ہو گئی، جو اسیں بھالدے سی، تے جو سانوں مل گیا، اوہ مٹی ہو جاندا، اوہدی فیر کوئی قیمت نہیں رہندی۔ خواہش آ، ہزاروں خواہشیں ایسی کہ ہر خواہش پہ دم نکلے، مرزا غالب کہندے آ۔ فیر خواہش دوجے بنے تر پیندی آ، خواہش تے کدی مردی نہیں۔ میرا خیال ساڈی 2-4 ہزار سال عمر وی ہووے تے ساڈیاں خواہشاں جیہڑیاں ودھدیاں جان گیاں، کدی وی گھٹن گیاں نہیں۔ جے امیر امیر ہو کے سوچے کہ میں امیر ਹੋ گیا، کوئی چکر نہیں ہن دنیا دا، میں سوچنا بہتری واسطے سوچنا، تے اوہ کدی وی اینا بھکھا نہیں ہو سکدا۔ ਮਾਇਆ ਧਾਰੀਆ ਤੰਨਾ ਅਤਿ ਬੋਲਾ, ਸ਼ਬਦ ਨਾ ਸੁਣੇ ਬਹੁ ਗੁਰ ਓਲਖ ਚੋਲਾ, ਗੁਰੂ ਸਾਹਿਬ ਕਹਿੰਦੇ ਆ। نہ خوشی اچھی ہے اے دل، نہ ملال اچھا ہے، یار جس بھی حال میں رکھتے ہیں وہی حال اچھا ہے۔ ਹਾਲ ਤੇ ਉਹੀ ਚੰਗਾ جتھے ساڈی تسلی ہو جے، سانوں مانسک سکھ مل جے، ساڈا سکون گہرا ہو جے۔ تے دوستاں دی محفل توں وڈی کوئی محفل نہیں ہوندی، اور ایہدوں وڈی کوئی خوشی نہیں ہوندی۔ ندی ਦਾ ਪੂਰ ਤੇ ਤ੍ਰਿੰਜਣੀ ਕੁੜੀਆਂ ਹੋਣ ਸਬੱਬ ਨਾਲ ਇਕੱਠੀਆਂ। ایہہ ਬੇੜੀਆਂ ਦੇ ਪੂਰ ہوندے سی جدوں ਪੱਤਣਾਂ ਦੇ ਉੱਤੇ، تے اوہ ਦਰਿਆ ਦੀ ਹਿੱਕ 'ਚ جدوں ਲਹਿਣਾ ਮੁਸਾਫਰਾਂ ਨੇ، تے اوہناں ਨੇ ਦੋ ਚਾਰ ਚੰਗੀਆਂ ਗੱਲਾਂ ਕਰਨੀਆਂ ਕਿ ਹੁਣ ਤੇ ਦਰਿਆ ਦੇ ਹਵਾਲੇ ਆ, ਪਤਾ ਨਹੀਂ ਅਗਲੇ ਪਾਰ ਜਾਣਾ ਕਿ ਨਹੀਂ ਜਾਣਾ। ਬੜੀ ਗਹਿਰੀ ਸਿਆਣਪ ਸੀ, اوہ اوتھے وی ਰਿਸ਼ਤਾ ਜੋੜ ਲੈਂਦੇ ਸੀ ਇੱਕ ਦੂਜੇ ਨਾਲ۔
تے ਤਰਿੰਜਣਾਂ چ کڑیاں جدوں ਚਰਖੇ ਕੱਤਦੀਆਂ ਸੀ، اوتھے آپدے ਦਿਲਾਂ ਦਾ ਹਾਲ ਹਵਾਲ ਕਹਿੰਦੀਆਂ ਸੀ ਇੱਕ ਦੂਜੀ ਨੂੰ। ਤੇ ਉਹ ਜਿਹੜੀਆਂ ਯਾਦਾਂ ਸੀ ਉਹਨਾਂ ਦੇ ਦਿਲਾਂ ਦੀਆਂ, ਉਹ ਸਾਰੀ ਉਮਰ ਉਹਨਾਂ ਦਾ ਸਰਮਾਇਆ ਰਹਿੰਦੀਆਂ ਸੀ। ਤੇ ਉਹ ਕੋਈ ਗੱਲ ਕਰਦੀ ਸੀ ਆਪਦੀਆਂ ਸਹੇਲੀਆਂ ਦੀ ਵੀ ਮੇਰੀ ਗੁਰਮੀਤੋ ਹੁੰਦੀ ਸੀ, ਕੋਈ ਕਹਿੰਦੀ ਸੀ ਮੇਰੀ ਮੀਤੋ ਹੁੰਦੀ ਸੀ। ਉਹ ਸਾਰੀ ਉਮਰ ਇਹ ਸਿਲਸਿਲਾ ਚੱਲਦਾ ਹੀ ਰਹਿੰਦਾ। ਬੁੱਢਿਆਂ ਹੋਣ ਤੱਕ ਵੀ ਉਹ ਇੱਕ ਦੂਜੀ ਨੂੰ ਯਾਦ ਕਰਦੀਆਂ ਰਹਿੰਦੀਆਂ। ਏਦਾਂ ਹੀ ਯਾਰ ਦੋਸਤ ਆ, ਉਹਨਾਂ ਕੋਲ ਵੀ ਉਹਨਾਂ ਦੀਆਂ ਯਾਦਾਂ ਦਾ ਸਰਮਾਇਆ ਰਹਿੰਦਾ ਬਹੁਤ ਦੇਰ ਤੱਕ। ਇਹੀ ਦੋਸਤੋ ਜ਼ਿੰਦਗੀ ਆ ਤੇ ਇਹੀ ਸਾਡਾ ਜਿਹੜਾ ਵਾ ਜੀਵਨ ਦਾ ਮਕਸਦ ਹੁੰਦਾ। ਬਹੁਤੀਆਂ ਖਾਹਿਸ਼ਾਂ ਅਸੀਂ ਨਾ ਪਾਲੀਏ, ਨਾ ਖੁਸ਼ੀ ਅੱਛੀ ਹੈ, ਇਹ ਦਿਲ ਨਾ ਮਲਾਲ ਅੱਛਾ ਹੈ। ਨਾ ਹਿਰਖ ਈ ਬਹੁਤਾ ਚੰਗਾ ਹੁੰਦਾ, ਨਾ ਸੋਗ ਹੀ ਬਹੁਤਾ ਚੰਗਾ ਹੁੰਦਾ। ਕਮ ਬਰਾਬਰ ਜਿਹਾ ਰਵੇ ਤੇ ਠੀਕ ਰਹਿੰਦਾ। ਕਹਿੰਦੇ ਕਿਸੇ ਨੇ ਆਪਣੇ ਦਰਵਾਜ਼ੇ ਤੇ ਲਿਖ ਲਿਆ, ਬਾਹਰ ਲਿਖ ਦਿੱਤਾ ਕਿ ਮੇਰੇ ਘਰ 'ਚ ਕੋਈ ਨਾ ਆਵੇ, ਮੇਰੇ ਅੰਦਰ ਕੋਈ ਨਾ ਆਵੇ, ਮੈਂ ਬਹੁਤ ਦੁਖੀ ਹਾਂ। ਤੇ ਜਿਹੜੇ ਪੜ੍ਹੇ ਲਿਖੇ ਸਮਝਦਾਰ ਰਿਸ਼ਤੇਦਾਰ ਸੀਗੇ ਜਾਂ ਉਹਦੇ ਸੰਗੀ ਸਾਥੀ ਸੀ, ਸਭ ਮੁੜ ਗਏ। ਪਰ ਜਿਹੜਾ ਦੋਸਤ ਸੀ ਸੱਚਾ, ਉਹ ਤੋਂ ਰਹਿਆ ਨਹੀਂ ਗਿਆ। ਔਰ ਉਹ ਗਿਆ ਅੰਦਰ ਤੇ ਉਹਨੇ ਜਾ ਕੇ ਜੱਫੀ 'ਚ ਲੈ ਕੇ ਉਹਨੂੰ ਪੁੱਛਿਆ, "ਯਾਰਾ, ਕੀ ਗੱਲ ਹੋ ਗਈ? ਹੈਂ? ਤੇਰਾ ਦੁੱਖ ਤੇ ਮੇਰਾ ਦੁੱਖ ਆ, ਤੇਰੀ ਖੁਸ਼ੀ ਮੇਰੀ ਖੁਸ਼ੀ ਆ।" ਇਹ ਆ ਦੋਸਤੋ ਜੀਵਨ ਦੇ ਅਰਥ। ਕਈ ਵਾਰੀ ਅਸੀਂ ਜਿਸ ਚੀਜ਼ ਤੋਂ ਮਨ੍ਹਾ ਕਰਦੇ ਹਾਂ, ਜਿਸ ਚੀਜ਼ ਲਈ ਲੜਦੇ ਹਾਂ, ਉਸ ਚੀਜ਼ ਲਈ ਸਾਡਾ ਪਿਆਰ ਵੀ ਓਨਾ ਹੀ ਗਹਿਰਾ ਹੁੰਦਾ। ਤੇ ਇਹ ਛੋਟੇ ਛੋਟੇ ਜਿਹੜੇ ਜੀਵਨ ਦੇ ਤੱਤ ਸੀ, ਨਿਚੋੜ ਸੀ, ਸਾਡੇ ਬਜ਼ੁਰਗਾਂ ਨੇ ਕੱਢ ਕੇ ਸਾਡੀਆਂ ਤਲੀਆਂ ਤੇ ਰੱਖੇ ਸੀ, ਤਾਂ ਕਿ ਉਹਨਾਂ ਨੇ ਸਾਨੂੰ ਉਹਨਾਂ ਖੱਡਿਆਂ ਦੀ ਨਿਸ਼ਾਨਦੇਹੀ ਕੀਤੀ ਸੀ ਵੀ ਜਿਨ੍ਹਾਂ 'ਚ ਉਹਨਾਂ ਦੇ ਪੈਰ ਪਏ ਸੀ, ਕਿਤੇ ਸਾਡੇ ਨਾ ਪੈਣ ਤੇ ਅਸੀਂ ਠੇਡਾ ਨਾ ਖਾ ਜਾਈਏ, ਸਾਡੇ ਮਤਾੜ ਨਾ ਆ ਜੇ, ਮਚਕੋੜ ਨਾ ਆ ਜੇ। ਦੋਸਤੋ, ਇਹ ਆ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ ਜਿਹੜੀਆਂ ਮੈਂ ਤੁਹਾਡੇ ਨਾਲ ਕਰਦਾ ਤੇ ਤੁਹਾਡੇ ਤੱਕ ਲੈ ਕੇ ਜਾਂਦਾ। ਇੰਨੀਆਂ ਗੱਲਾਂ ਦੇ ਨਾਲ ਅੱਜ ਦਾ ਵਲੌਗ ਇੱਥੇ ਹੀ ਸਮਾਪਤ ਕਰਦਾ। ਕੱਲ੍ਹ ਨੂੰ ਫਿਰ ਮਿਲਾਂਗੇ ਕਿਸੇ ਨਵੀਂ ਗੱਲਬਾਤ ਦੇ ਨਾਲ। ਤੇ ਅਜੇ ਮੇਰੀ ਸੈਰ ਅੱਧੀ ਰਹਿੰਦੀ ਆ, ਉਹ ਮੈਂ ਕਰ ਲਵਾਂ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ, ਜਿੱਥੇ ਜਿੱਥੇ ਵੀ ਵਸਦੇ ਜੇ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।